ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮਾਲਵੇ ਦਾ ਇੱਕ ਪਿੰਡ। ਵੇਲਾ ਤਿੱਖੜ ਦੁਪਹਿਰ ਦਾ। ਪਿੰਡ ਦੇ ਵਿਚਕਾਰ ਖੁੱਲ੍ਹੇ ਚੁਗਾਨ ਵਿੱਚ ਨਿੰਮ, ਬੋਹੜ ਤੇ ਪਿੱਪਲ ਦੀ ਤਰਵੈਣੀ, ਤਰਵੈਣੀ ਦੁਆਲੇ ਕੱਚਾ ਥੜ੍ਹਾ। ਥੜ੍ਹੇ ਉੱਪਰ ਪਿੰਡ ਦੇ ਗੱਭਰੂ ਬੈਠੇ ਸਨ। ਅਮਲੀ, ਬਜ਼ੁਰਗ ਅਤੇ ਹੋਰ ਵਿਹਲੇ ਬੰਦੇ ਅਕਸਰ ਦੁਪਹਿਰ ਕੱਟਣ ਆਉਂਦੇ ਸਨ। ਕਦੇ ਹੇਠਾਂ ਪੱਟੀਆਂ ਵਿਛਾ ਲੈਂਦੇ, ਕਦੇ ਖੇਸ, ਕਦੇ ਦੌੜੇ, ਕਦੇ ਉਂਜ ਹੀ ਥੜ੍ਹਾ ਸੁੰਬਰ ਕੇ ਬੈਠ ਜਾਂਦੇ। ਅੱਜ ਵੀ ਪਿੰਡ ਦੇ ਰਲਵੇਂ-ਮਿਲਵੇਂ ਲੋਕ ਬੈਠੇ ਹੋਏ ਸਨ। ਹਵਾ ਬੰਦ ਸੀ, ਪੱਤਾ ਨਹੀਂ ਸੀ ਹਿੱਲਦਾ। ਬਜ਼ੁਰਗਾਂ ਨੇ ਆਪਣੇ ਕੁੜਤੇ ਉਤਾਰ ਕੇ ਪਾਸੇ ਰੱਖੇ ਹੋਏ ਸਨ। ਹਰ ਰੋਜ਼ ਬਿਨਾਂ ਨਾਗਾ ਆਉਣ ਵਾਲੇ ਬਜ਼ੁਰਗ ਫੂਲਾ ਸਿੰਘ, ਨੱਥੂ ਅਮਲੀ, ਬੋਹੜ ਸਿੰਘ, ਬੋਤਾ ਸਿੰਘ, ਛੱਜੂ ਨਾਈ ਤੇ ਮਰਾਸੀ ਬੂਟਾ ਅਲੀ ਤਾਂ ਬੈਠੇ ਹੀ ਸਨ। ਕੁਝ ਗੱਲਾਂ ਦਾ ਚਸਕਾ ਲੈਣ ਆਏ ਸਨ। ਪਤਾ ਨਹੀਂ ਨੱਥੂ ਅਮਲੀ ਨੇ ਕੋਈ ਛੁਰਲੀ ਛੱਡੀ ਜਾਂ ਮਰਾਸੀ ਬੂਟੇ ਅਲੀ ਨੇ ਕਿਸੇ ਦੇ ਚੋਭ ਲਾਈ, ਸਾਰੇ ਉੱਚੀ-ਉੱਚੀ ਹੱਸਣ ਲੱਗੇ। ਇੱਕ ਪਾਸੇ ਲਟੈਣ ਵਰਗੇ ਭਾਰੇ ਵੱਡੇ ਤਣੇ ਉੱਪਰ ਚੜ੍ਹ-ਚੜ੍ਹ ਖੇਡ ਰਹੇ ਬੱਚੇ ਹੈਰਾਨੀ ਨਾਲ ਹੱਸਦਿਆਂ ਵੱਲ ਵੇਖਣ ਲੱਗੇ। "ਮਰਾਸੀਆ, ਕਿਤੇ ਗੁਰੂ ਦੇ ਸਿੰਘਾਂ ਅੜਿੱਕੇ ਨਾ ਆਜੀਂ, ਸੋਧਾ ਲਾਹ ਦੇਣਗੇ," ਨੱਥੂ ਅਮਲੀ ਨੇ ਕਿਹਾ। "ਤੂੰ ਗੁਰੂ ਦਾ ਸਿੱਖ ਨਹੀਂ ਹੈਗਾ?" ਬੂਟੇ ਅਲੀ ਨੇ ਉਸ ਦੀ ਕਤਰੀ ਦਾੜ੍ਹੀ ਵੇਖ ਕੇ ਛੇੜਿਆ। "ਮਾਈ ਨੇ ਤਾਂ ਸਿੱਖ ਹੀ ਜੰਮਿਆ ਸੀ, ਮੈਥੋਂ ਹੀ ਊਚ-ਨੀਚ ਹੋ ਗਈ," ਅਮਲੀ ਨੇ ਨਸਵਾਰ ਦੀ ਚੂੰਢੀ ਖਿੱਚਦਿਆਂ ਕਿਹਾ ਤੇ ਸਾਰੇ ਫੇਰ ਹੱਸ ਪਏ। ਉਦੋਂ ਹੀ ਨਵੇਂ ਆਇਆਂ ਵਿੱਚੋਂ ਤੇਗਾ ਸਿੰਘ ਨੇ ਵੇਖਿਆ, ਇੱਕ ਚਾਲੀ-ਪੰਜਾਹ ਸਾਲ ਦਾ ਓਪਰਾ ਬੰਦਾ "ਹੋ ਗਿਆ ਬਈ ਹੋ ਗਿਆ," ਬਾਂਹ ਖੜ੍ਹੀ ਕਰਕੇ ਕਹਿੰਦਾ ਤਰਵੈਣੀ ਵੱਲ ਆ ਰਿਹਾ ਸੀ। ਤੇਗਾ ਸਿੰਘ ਦੇ ਦੱਸਣ 'ਤੇ ਸਾਰੇ ਚੁੱਪ ਹੋ ਗਏ। "ਹੋ ਗਿਆ ਸਿੰਘੋ, ਹੋ ਗਿਆ," ਓਪਰੇ ਬੰਦੇ ਨੇ ਨੇੜੇ ਆਣ ਕੇ ਫਿਰ ਕਿਹਾ। ਸਾਰੇ ਹੈਰਾਨ ਹੋਏ ਉਸ ਵੱਲ ਤੱਕਣ ਲੱਗੇ। ਸਿਰ ਉੱਪਰ ਵੱਟਦਾਰ ਪੱਗੜੀ, ਪੱਕਾ ਰੰਗ, ਭਰਵੀਂ ਕਰੜ, ਬਰੜੀ ਦਾੜ੍ਹੀ, ਅੱਖਾਂ ਮੋਟੀਆਂ, ਖੁੱਲ੍ਹੇ ਹੱਡ-ਪੈਰ। ਦਰਮਿਆਨਾ ਕੱਦ, ਤੇੜ ਖੱਦਰ ਦਾ ਮੈਲਾ ਜਿਹਾ ਕੁੜਤਾ, ਗੋਡਿਆਂ ਤੱਕ ਲੰਮਾ, ਹੇਠਾਂ ਤੰਗ ਮੋਰੀ ਦਾ ਕਛਹਿਰਾ, ਬਾਂਹ ਵਿੱਚ ਮੋਟਾ ਕੜਾ ਲੋਹੇ ਦਾ, ਪੈਰੀਂ ਧੌੜੀ ਦੀ ਜੁੱਤੀ ਜਿਹੜੀ ਮਿੱਟੀ-ਘੱਟੇ ਨਾਲ ਬਦਰੂਪ ਹੋਈ ਪਈ ਸੀ, ਖੱਦਰ ਦੇ ਪਰਨੇ ਨਾਲ ਕਮਰ-ਕੱਸਾ ਕੀਤਾ ਹੋਇਆ ਸੀ। ਹੱਥ ਵਿੱਚ ਲੰਮੀ ਡਾਂਗ ਵਾਲਾ ਬਰਛਾ ਸੀ। ਵੇਖਣ ਨੂੰ ਲੱਗਦਾ ਸੀ ਉਹ ਲੰਮਾ ਪੈਂਡਾ ਮਾਰ ਕੇ ਆਇਆ ਹੈ। ਲੱਤਾਂ, ਕੱਪੜੇ, ਮੂੰਹ ਧੂੜ ਨਾਲ ਭਰੇ ਹੋਏ ਸਨ। "ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ," ਓਪਰੇ ਬੰਦੇ ਨੇ ਬਰਛਾ ਥੋੜ੍ਹਾ ਜਿਹਾ ਉੱਪਰ ਵੱਲ ਲਹਿਰਾ ਕੇ ਆਖਿਆ। ਦੂਸਰੇ ਤਾਂ ਉਸਦੇ ਰੰਗ-ਢੰਗ ਵੱਲ ਹੀ ਵੇਂਹਦੇ ਰਹੇ। ਫੂਲਾ ਸਿੰਘ ਨੇ ਜਵਾਬ ਦਿੱਤਾ, "ਫਤਿਹ ਸਿੰਘ, ਫਤਿਹ ਸਿੰਘ।"
ਗੁਰੂ ਦੇ ਸਿੱਖੋ, ਹੋ ਗਿਆ। ਆਏ ਬੰਦੇ ਨੇ ਧੂੜ ਨਾਲ ਅੱਟੇ ਚਿਹਰੇ ਉੱਪਰ ਖੇੜਾ ਲਿਆਉਂਦਿਆਂ ਫਿਰ ਕਿਹਾ। ਕੀ ਹੋ ਗਿਆ ਭਾਈ? ਬਾਬਾ ਫੂਲਾ ਸਿੰਘ ਨੇ ਪੁੱਛਿਆ। ਖਾਲਸੇ ਦਾ ਰਾਜ ਹੋ ਗਿਆ, ਗੁਰੂ ਦੇ ਸਿੱਖੋ, ਬੰਦੇ ਨੇ ਉਸੇ ਰੌਂਅ ਵਿੱਚ ਦੱਸਿਆ। ਖਾਲਸੇ ਦਾ ਰਾਜ ਹੋ ਗਿਆ? ਕਈ ਜਣੇ ਇੱਕ ਸਾਥ ਬੋਲੇ। ਨੱਥੂ ਅਮਲੀ ਨੇ ਜੋਸ਼ ਵਿੱਚ ਖੜ੍ਹਾ ਹੋ ਕੇ ਕਤਰੀ ਦਾੜ੍ਹੀ 'ਤੇ ਹੱਥ ਫੇਰਦਿਆਂ ਜੈਕਾਰਾ ਛੱਡਿਆ। ਤ੍ਰਿਵੈਣੀ ਉੱਪਰ ਬੈਠੇ ਕਾਂ ਘੁੱਗੀਆਂ ਉੱਡ ਗਏ। ਬੂਟਾ ਅਲੀ ਛੱਜੂ ਨਾਈ ਦੇ ਪਿੱਛੇ ਹੋ ਗਿਆ। ਤੂੰ ਕਿਵੇਂ ਜਾਣਿਆ ਬਈ ਸਿੰਘਾ? ਬੋਤਾ ਸਿੰਘ ਨੇ ਪੁੱਛਿਆ। ਆ ਬੈਠ, ਪਹਿਲਾਂ ਸਾਹ ਲੈ, ਬੋਹੜ ਸਿੰਘ ਨੇ ਕਹਿੰਦਿਆਂ ਉਹਦੇ ਲਈ ਥਾਂ ਬਣਾਇਆ। ਓਪਰੇ ਬੰਦੇ ਨੇ ਲੱਕ ਨਾਲੋਂ ਲੱਕ ਨਾਲੋਂ ਪਰਨਾ ਖੋਲ੍ਹਿਆ, ਪਹਿਲਾਂ ਮੂੰਹ ਪੂੰਝਿਆ, ਫਿਰ ਕੱਪੜੇ ਝਾੜੇ, ਜੁੱਤੀ ਝਾੜੀ ਤੇ ਉਹਨਾਂ ਲਾਗੇ ਬਹਿ ਗਿਆ। ਅੰਨ ਪਾਣੀ ਦਾ ਦੱਸ, ਫੂਲਾ ਸਿੰਘ ਨੇ ਪੁੱਛਿਆ। ਭੋਜਨ ਤਾਂ ਲਾਗੇ ਦੇ ਪਿੰਡੋਂ ਹੀ ਕਰ ਆਇਆਂ ਗੁਰੂ ਦੇ ਸਿੰਘੋ, ਜਲ ਛਕੂੰਗਾ। ਜਾ ਬਈ ਚੋਬਰਾ, ਮੇਰਿਆ ਸ਼ੇਰਾ, ਕੜਾਹੀ ਚੁੱਕ ਲਿਆ ਇੱਥੇ। ਸਿੰਘ ਦੇ ਪੱਜ ਨਾਲ ਅਸੀਂ ਵੀ ਛਕ ਲਵਾਂਗੇ। ਬਾਬਾ, ਲੱਸੀ ਦਾ ਚਟੂਰਾ ਨਾ ਚੁੱਕ ਲਿਆਵਾਂ? ਗੱਭਰੂ ਨੇ ਪੁੱਛਿਆ। ਨੱਥੂ ਅਮਲੀ ਪਹਿਲਾਂ ਹੀ ਬੋਲ ਪਿਆ, ਨੂੰਹ ਪੁੱਛਦੀ ਐ, ਬਾਬਾ ਜੀ, ਦਾਲ 'ਚ ਘਿਓ ਪਾ ਦਿਆਂ? ਬਾਬਾ ਆਂਹਦਾ, ਸਹੁਰੀਏ, ਇਹੋ ਜਿਹਾ ਕੰਮ ਪੁੱਛ ਕੇ ਕਰੀਦਾ ਹੁੰਦਾ। ਸਾਰੇ ਹੱਸ ਪਏ। ਗੱਭਰੂ ਲੰਮੇ ਕਦਮੀਂ ਆਪਣੇ ਘਰ ਵੱਲ ਤੁਰ ਪਿਆ। ਕਿਹੜੇ ਪਾਸਿਓਂ ਆ ਰਿਹਾ ਸਿੰਘਾ? ਬੋਤਾ ਸਿੰਘ ਨੇ ਗੱਲ ਛੇੜੀ। ਮਲੇਰਕੋਟਲੇ ਵੱਲੋਂ ਆਇਆਂ, ਪਹਿਲਾਂ ਸਰਹਿੰਦ ਸੀਗਾ। ਕਿੱਧਰ ਹੋ ਗਿਆ ਖਾਲਸਾ ਰਾਜ? ਬੋਹੜ ਸਿੰਘ ਨੇ ਪੁੱਛਿਆ। ਵਾਹ! ਸਿੰਘ ਹੈਰਾਨ ਹੋਇਆ। ਪਤਾ ਨਹੀਂ ਤੁਹਾਨੂੰ? ਗੁਰੂ ਦੇ ਬੰਦੇ ਦਾ ਤਾਂ ਪਤਾ ਹੋਣਾ, ਜਿਹਨੂੰ ਬੰਦਾ ਸੁ ਬਹਾਦਰ ਕਹਿੰਦੇ ਐ? ਬੋਹੜ ਸਿੰਘ ਨੇ ਪੁੱਛਿਆ। ਹਾਂ, ਉਹੀ, ਗੁਰੂ ਨੇ ਭੇਜਿਆ ਉਹਨੂੰ ਦੱਖਣ ਵੱਲੋਂ, ਸਿੰਘ ਨੇ ਦੱਸਿਆ। ਸੁਣਦੇ ਆਂ ਉਹ ਬੰਦਾ ਕਾਲਾ ਜਾਦੂ ਜਾਣਦਾ, ਦੇਹ ਪਲਟ ਲੈਂਦਾ? ਛੱਜੂ ਨਾਈ ਨੇ ਪੁੱਛਿਆ। ਇਸ ਗੱਲ ਦਾ ਤਾਂ ਪਤਾ ਨਹੀਂ, ਅਸੀਂ ਇਹੋ ਜਿਹਾ ਕੁਛ ਵੇਖਿਆ ਨਹੀਂ। ਪਰ ਬੰਦਾ ਸਿੰਘ ਬਹਾਦਰ ਨੇ ਆਉਂਦਿਆਂ ਹੀ ਤੁਰਕਾਂ ਦੇ ਨੱਕ 'ਚ ਦਮ ਕਰ ਦਿੱਤਾ ਸਿੰਘੋ। ਪਹਿਲਾਂ ਸਮਾਣਾ ਖੇਹ ਕੀਤਾ, ਫਿਰ ਸਢੌਰਾ, ਸਰਹਿੰਦ ਦੇ ਨਵਾਬ ਨੂੰ ਤਾਂ ਘੋੜਿਆਂ ਪਿੱਛੇ ਬੰਨ੍ਹ ਕੇ ਘੜੀਸਿਆ। ਐ ਲਿਆ ਛੋਟੇ ਸਾਹਿਬਜ਼ਾਦਿਆਂ ਦਾ ਬਦਲਾ। ਬੱਲੇ ਓਏ ਤੇਰੇ ਬੰਦਾ ਸੁ ਬਹਾਦਰਾ, ਰੱਖ ਵਿਖਾਈ ਸਿੰਘਾਂ ਦੀ। ਬੋਹੜ ਸਿੰਘ ਸੁਣ ਕੇ ਖੁਸ਼ ਹੋ ਗਿਆ। ਤੂੰ ਆਂਹਦਾ ਸੀ ਬਈ ਖਾਲਸਾ ਰਾਜ ਹੋ ਗਿਆ, ਉਹ ਕੀ ਗੱਲ ਹੋਈ? ਤੇਗਾ ਸਿੰਘ ਨੇ ਪੁੱਛਿਆ। ਰਾਜ ਐ ਚੁੱਪ ਚਪੀਤੇ ਹੋ ਜਾਂਦਾ, ਬੋਤਾ ਸਿੰਘ ਹੈਰਾਨੀ ਨਾਲ ਬੋਲਿਆ। ਓ ਭਾਈ ਮੇਰਿਓ, ਤੁਸੀਂ ਤਾਂ ਇੱਥੇ ਬੈਠੇ ਐ ਤ੍ਰਿਵੈਣੀ ਦੀ ਛਾਂ ਹੇਠ, ਤੁਹਾਨੂੰ ਕੀ ਪਤਾ ਲੱਗਣਾ। ਜੰਗ ਦੇ ਮੈਦਾਨ ਵਿੱਚ ਜਾਵੋ ਤਾਂ ਪਤਾ ਲੱਗੇ, ਮਾਵਾਂ ਨੂੰ ਪੁੱਤ ਨਹੀਂ ਸਿਆਣਦੇ ਉੱਥੇ। ਮਾਰ ਕੱਟ ਵੱਢ, ਕਿਸੇ ਦੀ ਬਾਂਹ ਹੈ ਨਹੀਂ ਜਾਂ ਕਿਸੇ ਦਾ ਸਿਰ ਹੈ ਨਹੀਂ। ਚੁੱਪ ਚਪੀਤੇ ਥੋੜ੍ਹੇ ਹੀ ਹੋ ਗਿਆ ਖਾਲਸਾ ਰਾਜ। ਉੱਥੇ ਲੋਥਾਂ ਤਾਂ ਐਂ ਪਈਆਂ ਹੁੰਦੀਆਂ ਜਿਵੇਂ ਵਾਹਣ 'ਚ ਡਲੇ ਪਏ ਹੁੰਦੇ ਐ। ਸੂਲਿਆਂ ਨੇ ਵੀ ਸਿੰਘਾਂ ਦੇ ਆਹੂ ਲਾਹ ਤੇ। ਸਿੰਘਾਂ ਨੇ ਵੀ ਦੱਸਤਾ ਅਸੀਂ ਗੁਰੂ ਦੇ ਸਿੱਖ ਆਂ, ਡਰਦੇ ਸੁੱਥਣਾਂ ਵਿੱਚ ਹੀ ਹੱਗ ਦਿੰਦੇ ਸੀ।
ਆਏ ਓਪਰੇ ਬੰਦੇ ਦੀ ਗੱਲ ਸੁਣਦੇ ਸਾਰੇ ਫੇਰ ਹੱਸ ਪਏ। "ਬੰਦਾ ਸਿੰਘ ਬਹਾਦਰ ਨੇ ਤਾਂ ਖਾਲਸਾ ਰਾਜ ਦਾ ਸਿੱਕਾ ਵੀ ਚਲਾ ਦਿੱਤਾ ਏ।" ਕਹਿੰਦਿਆਂ ਉਸ ਬੰਦੇ ਨੇ ਖੀਸੇ ਵਿੱਚ ਹੱਥ ਪਾਇਆ ਤੇ ਇੱਕ ਚਾਂਦੀ ਦਾ ਚਮਕਦਾ ਸਿੱਕਾ ਕੱਢ ਕੇ ਟਹਿਕਰੇ 'ਚ ਕਿਹਾ, "ਆਹ ਵੇਖੋ।" ਸਾਰੇ ਹੈਰਾਨ ਹੋ ਕੇ ਵੇਖਣ ਲੱਗੇ। ਫਿਰ ਸਭਨਾਂ ਨੇ ਵਾਰੀ-ਵਾਰੀ ਆਪਣੇ ਹੱਥਾਂ 'ਚ ਫੜ ਕੇ ਪੁੱਠਾ-ਸਿੱਧਾ ਕਰਕੇ ਵੇਖਿਆ। "ਖਾਲਸਾ ਖਾਲਸ ਚਾਂਦੀ ਦਾ ਐ, ਟਣਕਾ ਕੇ ਤਾਂ ਵੇਖੋ।" ਬੰਦੇ ਨੇ ਗਰਵ ਨਾਲ ਕਿਹਾ। ਨੱਥੂ ਅਮਲੀ ਨੇ ਬੋਹੜ ਸਿੰਘ ਕੋਲੋਂ ਸਿੱਕਾ ਫੜ ਕੇ ਉਂਗਲ 'ਤੇ ਰੱਖ ਕੇ ਅੰਗੂਠੇ ਨਾਲ ਉੱਪਰ ਵੱਲ ਉਛਾਲਿਆ ਤਾਂ ਸੱਚ ਹੀ ਸਿੱਕਾ ਟੁਣਕਿਆ। ਅਮਲੀ ਨੇ ਉੱਪਰੋਂ ਹੀ ਬੋਚਦਿਆਂ ਕਿਹਾ, "ਵਾਹ! ਕਿੱਥੇ ਬਣਾਇਆ ਹੋਊ ਇਹ ਸਿੱਕਾ? ਚਾਰ ਚੁਫੇਰੇ ਤਾਂ ਤੁਰਕਾਂ ਦੇ ਸੂਹੀਏ ਫਿਰਦੇ ਐ।" "ਲੋਹਗੜ੍ਹ ਗੜ੍ਹੀ ਦੁਆਲੇ ਪਹਾੜੀਆਂ ਦੇ ਘਾਟੇ। ਇੱਕ ਪਹਾੜੀ ਉੱਪਰ ਨਗਾਰਾ ਵਜਾਉਣ ਵਾਲੇ ਬੈਠੇ ਐ, ਦੂਜੀ ਪਹਾੜੀ ਉੱਪਰ ਟਕਸਾਲ ਬਣਾਈ ਐ, ਉੱਥੇ ਭੱਠੀਆਂ 'ਚ ਢਾਲਦੇ ਐ ਸੋਨਾ-ਚਾਂਦੀ। ਕਮਾਲ ਦੀਆਂ ਪਹਾੜੀਆਂ ਨੇ, ਉੱਥੇ ਜਾ ਕੇ ਹੀ ਪਤਾ ਲੱਗਦਾ ਖਾਲਸਾ ਜੀ। ਇੱਕ ਘਾਟੀ ਤਾਂ ਇਹੋ ਜਿਹੀ ਤੰਗ ਐ, ਬੜੀਆਂ ਚੋਰ ਮੋਰੀਆਂ ਉੱਥੇ। ਬੰਦਾ ਸਿੰਘ ਬਹਾਦਰ ਆਖਦਾ, ਔਖੀ ਘੜੇ ਵੇਲੇ ਔਖੀ ਘੜੀ ਵੇਲੇ ਇਹ ਚੋਰ ਘਾਟੀਆਂ ਬੜੇ ਕੰਮ ਆਉਣਗੀਆਂ। ਜਾ ਕੇ ਤਾਂ ਵੇਖ ਕਦੇ, ਜੰਗਲਾਂ 'ਚ ਮੰਗਲ ਲੱਗੇ ਪਏ ਐ।" ਓਪਰੇ ਬੰਦੇ ਨੇ ਪੂਰੇ ਗਰਵ ਨਾਲ ਦੱਸਿਆ। "ਦਿੱਲੀ ਦਾ ਮੁਸਲਮਾਨ ਬਾਦਸ਼ਾਹ ਚੱਲਣ ਦੇਊ ਖਾਲਸੇ ਦਾ ਸਿੱਕਾ ਬਈ?" ਬੋਹੜ ਸਿੰਘ ਨੇ ਬੇਯਕੀਨੀ ਜਿਹੀ ਪੁੱਛਿਆ। "ਦਿੱਲੀ ਦਾ ਬਾਦਸ਼ਾਹ ਤਾਂ ਆਪ ਡਰਿਆ ਬੈਠਾ। ਆਪਣੇ ਪਿੰਡਾਂ 'ਚੋਂ ਬਾਹਰ ਤਾਂ ਨਿਕਲੋ, ਵੇਖੋ ਗੁਰੂ ਦੇ ਬੰਦੇ ਨੇ ਤੁਰਕਾਂ ਨੂੰ ਕਿਵੇਂ ਭਾਜੜਾਂ ਪਾਈਆਂ ਨੇ। ਬੰਦਾ ਸਿੰਘ ਬਹਾਦਰ ਤਾਂ ਜਿੱਧਰ ਵੀ ਚੜ੍ਹਾਈ ਕਰਦਾ, ਮੁਗ਼ਲ ਹਾਕਮ ਪਹਿਲਾਂ ਹੀ ਨਜ਼ਰਾਨੇ ਲੈ ਕੇ ਆ ਖੜ੍ਹਦੇ ਐ।" "ਮੰਨਣ 'ਚ ਨਹੀਂ ਆਉਂਦੀ ਤੇਰੀ ਗੱਲ ਗੁਰਸਿੱਖਾ।" ਬੋਤਾ ਸਿੰਘ ਨੇ ਨੱਥੂ ਤੋਂ ਸਿੱਕਾ ਫੜ ਕੇ ਓਪਰੇ ਬੰਦੇ ਨੂੰ ਵਾਪਸ ਫੜਾਉਂਦਿਆਂ ਕਿਹਾ। "ਸਿੰਘੋ, ਮੈਂ ਇੱਥੇ ਗੱਲ ਮਨਵਾਉਣ ਨਹੀਂ ਆਇਆ ਆਪਣੀ। ਇੱਧਰੋਂ ਲੰਘਦਾ ਸਾਂ, ਥੋਨੂੰ ਵੇਖ ਕੇ ਰੁਕ ਗਿਆ। ਗੱਲਾਂ ਬੜੀਆਂ ਨੇ, ਥੋਨੂੰ ਸੱਚ ਨਹੀਂ ਆਉਣਾ। ਮਲੇਰਕੋਟਲਾ ਬੰਦਾ ਸਿੰਘ ਨੇ ਚੜ੍ਹਾਈ ਕੀਤੀ ਤਾਂ ਚੌਧਰੀ ਬਾਹਰ ਜੂਹ 'ਤੇ ਹੀ ਹੱਥ ਬੰਨ੍ਹ ਆ ਖੜ੍ਹੇ। ਐਵੇਂ ਰਾਏਕੋਟ ਹੋਇਆ। ਹੁਣ ਤਾਂ ਸਿੰਘਾਂ ਦੀਆਂ ਫੌਜਾਂ ਜਿੱਧਰੋਂ ਵੀ ਲੰਘਦੀਆਂ ਨੇ, ਲੋਕ ਆਪਣਾ ਖਾਣਾ-ਪੀਣਾ ਛੱਡ ਕੇ ਸਿੰਘਾਂ ਨੂੰ ਵੇਖਣ ਪਿੰਡਾਂ ਤੋਂ ਬਾਹਰ ਆ ਖੜ੍ਹਦੇ ਨੇ। ਬਾਹਲੇ ਥਾਈਂ ਤਾਂ ਪਿੰਡ ਵਾਸੀ ਅੰਨ-ਪਾਣੀ ਛਕਣ ਲਈ ਵੀ ਬੇਨਤੀਆਂ ਕਰਦੇ ਨੇ। ਥੋਨੂੰ ਪਤਾ ਨਹੀਂ ਹੋਣਾ ਪਿੰਡਾਂ ਦੇ ਲੋਕਾਂ ਨੂੰ ਬੰਦਾ ਸਿੰਘ ਕੀ ਸਿੱਖਿਆ ਦਿੰਦਾ ਹੈ। ਸਾਨੂੰ ਕੀ ਪਤਾ ਹੋਣਾ ਖੂਹ ਦੇ ਮੇਂਢਕਾਂ ਨੂੰ, ਅਸੀਂ ਤਾਂ ਤਰਵੈਣੀ ਥੱਲੇ ਬਹਿ ਕੇ ਗੱਲਾਂ ਨਾਲ ਹੀ ਦਿੱਲੀ ਦੇ ਕਿੰਗਰੇ ਭੋਰਨ ਵਾਲੇ ਆਂ।" ਨੱਥੂ ਅਮਲੀ ਬੋਲਿਆ। "ਗੁਰੂ ਦੇ ਸਿੱਖੋ, ਬੰਦਾ ਸਿੰਘ ਲੋਕਾਂ ਨੂੰ ਆਖਦਾ, ਆਪਣੀ ਰਾਖੀ ਆਪ ਕਰਨੀ ਸਿੱਖੋ। ਜਾਗੀਰਦਾਰਾਂ, ਵਿਸਵੇਦਾਰਾਂ ਨੂੰ ਮਾਰ-ਮਾਰ ਭਜਾ ਦਿਓ। ਉਹ ਪੰਜ-ਸੱਤ ਜਣੇ ਹੁੰਦੇ ਨੇ ਤੇ ਤੁਸੀਂ ਸੈਂਕੜਿਆਂ ਦੀ ਗਿਣਤੀ ਵਿੱਚ ਹੋ। ਯਾਦ ਰੱਖੋ, ਮੌਤ ਇੱਕ ਵਾਰ ਆਉਣੀ ਹੈ। ਜਗੀਰਦਾਰਾਂ, ਅਮੀਰ ਵਜ਼ੀਰਾਂ ਤੋਂ ਡਰ ਕੇ, ਇਹਨਾਂ ਦੇ ਜ਼ੁਲਮ ਸਹਿ ਕੇ ਹਰ ਰੋਜ਼ ਨਾ ਮਰੋ। ਅਣਖ ਨਾਲ ਜੀਣਾ ਸਿੱਖੋ, ਇਕੱਠੇ ਹੋਵੋ, ਹਥਿਆਰ ਚੁੱਕੋ, ਜ਼ਮੀਨਾਂ ਦੇ ਖੁਦ ਮਾਲਕ ਬਣੋ। ਪਤਾ ਹੈ, ਲੋਕ ਜੋਸ਼ ਵਿੱਚ ਆ ਕੇ ਜੈਕਾਰੇ ਛੱਡਦੇ, ਬੰਦਾ ਸਿੰਘ ਦੀ ਜੈ-ਜੈਕਾਰ ਕਰਦੇ, ਪਰ ਬੰਦਾ ਸਿੰਘ ਰੋਕਦਾ ਹੈ।
ਆਖਦਾ ਹੈ, ਜੈ ਗੁਰੂ ਦੀ ਕਹੋ, ਜੈਕਾਰੇ ਗੁਰੂ ਦੇ ਨਾਮ ਦੇ ਲਾਓ। ਤ੍ਰਿਵੈਣੀ ਹੇਠ ਬੈਠੇ ਬੰਦੇ ਸਾਹ ਰੋਕੀ ਇਹ ਗੱਲਾਂ ਸੁਣ ਰਹੇ ਸਨ। ਬਾਹਰੋਂ ਆਇਆ ਰਾਹਗੀਰ ਆਪਣੇ ਧਿਆਨ ਵਿੱਚ ਬੋਲੀ ਜਾ ਰਿਹਾ ਸੀ। ਬੰਦਾ ਸਿੰਘ ਲੰਘ ਜਾਂਦਾ, ਵਹੀਰਾਂ ਅਗਾਂਹ ਤੁਰ ਜਾਂਦੀਆਂ। ਪਿੱਛੇ ਲੋਕ ਗੱਲਾਂ ਕਰਨ ਲੱਗਦੇ, ਕੌਣ ਹੋਇਆ ਇਹ ਬੰਦਾ ਸਿੰਘ? ਬਹੁਤੇ ਲੋਕ ਤਾਂ ਉਸ ਨੂੰ ਗੁਰੂ ਹੀ ਸਮਝਦੇ ਨੇ। ਉਹ ਹੈਰਾਨ ਹੁੰਦੇ ਇੱਕ ਦੂਸਰੇ ਨਾਲ ਗੱਲਾਂ ਕਰਨ ਲੱਗਦੇ। ਉਹਨਾਂ ਨੂੰ ਯਕੀਨ ਨਹੀਂ ਆਉਂਦਾ ਕੋਈ ਬੰਦਾ ਮੁਗ਼ਲ ਸੈਨਾ ਨੂੰ ਵੀ ਹਰਾ ਸਕਦਾ। ਯਕੀਨ ਤਾਂ ਸਾਨੂੰ ਵੀ ਨਹੀਂ ਆਉਂਦਾ ਸਿੰਘਾ, ਸਾਡੇ ਪਿੰਡ ਦੇ ਅੱਠ-ਦਸ ਗੱਭਰੂ ਗਏ ਹੋਏ ਨੇ ਖਾਲਸਾ ਫ਼ੌਜ ਵਿੱਚ, ਅਜੇ ਤੱਕ ਤਾਂ ਕੋਈ ਮੁੜਿਆ ਈ ਨਹੀਂ। ਸਾਨੂੰ ਦੱਸੇ ਕੌਣ? ਬੋਤਾ ਸਿੰਘ ਬੋਲਿਆ। ਸਹੀ ਆਖਦੇ ਓ ਗੁਰੂ ਸਿੱਖੋ, ਬੰਦਾ ਸਿੰਘ ਬਹਾਦਰ ਦਾ ਜਲਵਾ ਈ ਇਹੋ ਜਿਹਾ, ਉਹਨੂੰ ਛੱਡ ਕੇ ਆਉਣ ਲਈ ਕੋਈ ਤਿਆਰ ਹੀ ਨਹੀਂ ਹੁੰਦਾ। ਉਹਦੀ ਕੀਰਤੀ ਤਾਂ ਹੁਣ ਸਰਹਿੰਦ ਦੇ ਹੱਦਾਂ ਬੰਨੇ ਟੱਪ ਕੇ ਪੂਰੇ ਪੰਜਾਬ 'ਚ ਫੈਲ ਗਈ ਹੈ। ਰਾਵੀ ਦਰਿਆ ਤੋਂ ਪਾਰ ਏਧਰ ਦਿੱਲੀ ਵੱਲ ਬੰਦਾ ਸਿੰਘ ਦੀਆਂ ਹੀ ਗੱਲਾਂ ਹੁੰਦੀਆਂ। ਕੋਈ ਉਸ ਨੂੰ ਕਰਾਮਾਤੀ ਆਖਦਾ, ਕੋਈ ਤਾਂਤਰਿਕ ਸਾਧ ਬੈਰਾਗੀ। ਉਹ ਜਿੱਥੇ ਵੀ ਜਾਂਦਾ, ਉਸ ਦੇ ਪੁੱਜਣ ਤੋਂ ਪਹਿਲਾਂ ਉਸ ਬਾਰੇ ਫੈਲੀਆਂ ਅਫ਼ਵਾਹਾਂ ਪਹੁੰਚ ਜਾਂਦੀਆਂ। ਬੱਚੇ, ਬੁੱਢੇ, ਔਰਤਾਂ ਉਸ ਦੀ ਇੱਕ ਝਲਕ ਦੇਖਣ ਲਈ ਜੂਹਾਂ ਚੁਰਸਤਿਆਂ 'ਚ ਆ ਖੜ੍ਹਦੇ ਨੇ, ਘਰ ਦੀਆਂ ਛੱਤਾਂ ਉੱਪਰ ਜਾ ਚੜ੍ਹਦੇ ਨੇ। ਰਾਹਗੀਰ ਦੀਆਂ ਗੱਲਾਂ ਸਾਰੇ ਬੜੇ ਧਿਆਨ ਨਾਲ ਸੁਣ ਰਹੇ ਸਨ। ਤੇਗਾ ਸਿੰਘ ਨੇ ਉਸ ਨੂੰ ਬੁੱਲ੍ਹਾਂ ਉੱਪਰ ਜੀਭ ਫੇਰਦਿਆਂ ਵੇਖ ਕੇ ਪੁੱਛਿਆ, ਲੱਸੀ ਦਾ ਛੰਨਾ ਹੋਰ ਭਰਾਂ ਭਰਾਵਾ? ਜਿਉਂਦੇ ਰਹੋ ਗੁਰਸਿੱਖਾ, ਪਹਿਲਾਂ ਹੀ ਨਿਸ਼ਾ ਹੋਈ ਪਈ ਐ। ਕਿਹੜੇ ਗਰਾਂ ਐ ਸਿੰਘ ਦਾ? ਬੋਤਾ ਸਿੰਘ ਨੇ ਪੁੱਛਿਆ। ਹੁਣ ਤਾਂ ਸਾਰਾ ਪੰਜਾਬ ਹੀ ਆਪਣਾ ਗਰਾਂ ਹੈ। ਬੰਦਾ ਸਿੰਘ ਨੇ ਉੱਧਰ ਪਿੰਡਾਂ-ਪਿੰਡਾਂ 'ਚ ਖਾਲਸਾ ਪੰਚਾਇਤ ਬਣਾ ਤੀਆਂ। ਹੁਣ ਤਾਂ ਮੁਗ਼ਲ ਹਾਕਮ ਵੀ ਖਾਲਸਾ ਪੰਚਾਇਤ ਦਾ ਹੁਕਮ ਮੰਨਦੇ ਐ। ਜਾਗੀਰਦਾਰਾਂ ਤੋਂ ਜ਼ਮੀਨਾਂ ਖੋਹ ਕੇ ਵਾਹੁਣ ਵਾਲੇ ਮੁਜ਼ਾਰਿਆਂ ਕਿਸਾਨਾਂ ਨੂੰ ਜ਼ਮੀਨਾਂ ਦਾ ਮਾਲਕ ਬਣਾ ਦਿੱਤਾ ਬੰਦਾ ਸਿੰਘ ਨੇ। ਇਹ ਕਿਵੇਂ ਹੋ ਜਾਊ ਬਈ? ਛੱਜੂ ਨਾਈ ਅਚੰਭੇ ਨਾਲ ਬੋਲਿਆ। ਹੋਊ ਕਿਵੇਂ ਨਹੀਂ? ਛੱਜੂ ਨੱਥੂ ਅਮਲੀ ਵੱਲ ਝਾਕਿਆ। ਭਲਾ ਆਪਣੇ ਪਿੰਡ ਦਾ ਕਰੋੜਾ ਸਿੰਘ ਆਪਣੀ ਜ਼ਮੀਨ ਕਿਵੇਂ ਵੰਡ ਦੇਊ ਹਲਵਾਕਾਂ ਨੂੰ? ਵੰਡੂਗਾ ਨਹੀਂ ਸਿੰਘ ਜੀ, ਹਲਵਾਕ ਆਪੇ ਖੋਹ ਲੈਣਗੇ। ਇਹੀ ਬੰਦਾ ਸਿੰਘ ਦਾ ਹੁਕਮ ਹੈ। ਉਸ ਨੇ ਤਾਂ ਹੁਣ ਹੋਕਾ ਦਿੱਤਾ, ਪਿੰਡਾਂ ਦੇ ਗੱਭਰੂ ਖਾਲਸਾ ਫ਼ੌਜ 'ਚ ਭਰਤੀ ਹੋਣ, ਗੁਰੂ ਦਾ ਸਿੰਘ ਗਊ ਗ਼ਰੀਬ ਦੀ ਰੱਖਿਆ ਕਰੇ। ਸਹੀ ਆਖਦਾ ਸਿੰਘਾ, ਤੂੰ ਹੁਣ ਭਾਈ ਬੰਦਾ ਸੁ ਬਹਾਦਰ ਕੋਲੋਂ ਆਇਐਂ? ਬੋਹੜ ਸਿੰਘ ਨੇ ਪੁੱਛਿਆ। ਮੈਂ ਛਪਾਰ ਝਿੜੀ ਦੀ ਲੜਾਈ 'ਚ ਜ਼ਖ਼ਮੀ ਹੋ ਗਿਆ ਸੀ। ਇੱਕ ਸਿਪਾਹੀ ਦਾ ਬਰਛਾ ਆਂਦਰਾਂ ਤੱਕ ਖੁੱਭ ਗਿਆ ਸੀ। ਥੋੜ੍ਹੇ ਦਿਨ ਉੱਥੇ ਹੀ ਮੱਲ੍ਹਮ ਪੱਟੀ ਹੁੰਦੀ ਰਹੀ। ਹੁਣ ਪਿੰਡ ਮਹੀਨਾ ਕੁ ਲਾ ਕੇ ਆਪਾਂ ਫੇਰ ਕਮਰ-ਕੱਸਾ ਕਰ ਲੈਣਾ। ਆਖਦਿਆਂ ਸਿੰਘ ਨੇ ਖੜ੍ਹੇ ਹੋ ਕੇ ਕੁੜਤਾ ਚੁੱਕ ਕੇ ਜ਼ਖ਼ਮ ਵਿਖਾਇਆ। ਸਾਰਿਆਂ ਨੇ ਵੇਖਿਆ, ਅਜੇ ਵੀ ਉਸ ਦੇ ਪੇਟ ਉੱਪਰ ਘੇਰੇ ਲੋਟ।
ਚੌੜੀ ਪੱਟੀ ਬੰਨ੍ਹੀ ਹੋਈ ਸੀ। ਸਾਰਿਆਂ ਦੇ ਚਿਹਰੇ ਉੱਪਰ ਉਸ ਲਈ ਦਇਆ ਆਈ। ਫਿਰ ਉਸਨੇ "ਜਿਉਂਦੇ ਵੱਸਦੇ ਰਹੋ ਭਾਈ ਸਿੱਖੋ" ਕਹਿ ਕੇ ਬਰਛਾ ਚੁੱਕ ਲਿਆ। "ਸਿੰਘਾ, ਕੁਝ ਘੜੀ ਹੋਰ ਆਰਾਮ ਕਰ ਲੈਂਦਾ।" ਬੋਹੜ ਸਿੰਘ ਦੇ ਬੋਲਾਂ ਵਿੱਚ ਹਮਦਰਦੀ ਸੀ। "ਨਹੀਂ ਸਿੰਘੋ, ਹੁਣ ਪੈਂਡਾ ਖੋਟਾ ਕਾਹਨੂੰ ਕਰਨਾ, ਵੇਲੇ ਨਾਲ ਟਿਕਾਣੇ ਲੱਗ ਜਾਵਾਂ।" ਫ਼ਤਿਹ ਬੁਲਾ ਕੇ ਸਿੰਘ ਆਪਣੇ ਰਾਹ ਤੁਰ ਗਿਆ। ਤ੍ਰਿਵੇਣੀ ਥੱਲੇ ਬਹੁਤੇ ਚਿਰ ਚੁੱਪ ਛਾਈ ਰਹੀ। ਓਪਰੇ ਸਿੰਘ ਸਿਪਾਹੀਆਂ ਦੀਆਂ ਗੱਲਾਂ ਨੂੰ ਹਰ ਕੋਈ ਆਪਣੇ ਢੰਗ ਨਾਲ ਰਿੜਕਣ ਲੱਗਾ ਹੋਇਆ ਸੀ। ਅੰਦਰੋ-ਅੰਦਰੇ ਗੱਲਾਂ ਉਹਨਾਂ ਦੇ ਹਜ਼ਮ ਨਹੀਂ ਸੀ ਹੋ ਰਹੀਆਂ। "ਇਹ ਕੀ ਗੱਲ ਬਣੀ ਬਈ?" ਨੱਥੂ ਅਮਲੀ ਨੇ ਚੁੱਪ ਤੋੜਦਿਆਂ ਜਿਵੇਂ ਆਪਣੇ ਆਪ ਨੂੰ ਹੀ ਪੁੱਛਿਆ ਹੋਵੇ। ਨੱਥੂ ਦੀ ਗੱਲ ਦਾ ਕਿਸੇ ਨੇ ਹੁੰਗਾਰਾ ਨਾ ਭਰਿਆ। ਨੱਥੂ ਨੂੰ ਹੋਰ ਹੈਰਾਨੀ ਹੋਈ, ਫਿਰ ਆਪ ਹੀ ਬੋਲ ਪਿਆ, "ਜਣਾ ਨਾ ਆਪਣਾ ਨਾਂ ਦੱਸ ਕੇ ਗਿਆ, ਨਾ ਆਪਣਾ ਪਿੰਡ ਕਹਿ ਗਿਆ। ਸਾਰਾ ਪੰਜਾਬ ਈ ਖਾਲਸੇ ਦਾ ਪਿੰਡ ਐ। ਮੈਨੂੰ ਤਾਂ ਲੱਗਦੈ ਸੁਲਿਆਂ ਦਾ ਸੂਹੀਆ ਨਾ ਛੱਡਿਆ ਹੋਵੇ।" "ਤੈਨੂੰ ਮੁਸ਼ਕ ਆ ਗਿਆ ਓਏ ਅਮਲੀਆ ਇਹਦੇ 'ਚੋਂ ਸੁਲਿਆਂ ਦਾ।" ਬੂਟਾ ਅਲੀ ਮਰਾਸੀ ਪਹਿਲੀ ਵਾਰ ਬੋਲਿਆ। "ਵੇਖ ਲਾ ਮਰਾਸੀਆ, ਇਹ ਨਾ ਹੋਵੇ ਨਾਲੇ ਬਾਬਾ ਲੱਸੀ ਪੀ ਗਿਆ, ਨਾਲੇ ਟੱਬਰ ਪਰਖਦਾ ਜਾਵੇ।" ਅਮਲੀ ਦੀ ਗੱਲ 'ਤੇ ਸਾਰੇ ਹੱਸਣ ਲੱਗੇ। "ਓਏ ਭਲਿਓ ਮਾਣਸੋ, ਇਹ ਬੰਦਾ ਸਹੁੰ ਬਹਾਦਰ ਦਾ ਸਿੰਘ ਹੋਣਾ, ਉਹਨੇ ਭੇਜਿਆ ਹੋਣਾ ਬਈ ਪਿੰਡ-ਪਿੰਡ ਹੋਕਾ ਦੇ ਕੇ ਆ, ਖਾਲਸੇ ਦਾ ਰਾਜ ਹੋ ਗਿਆ।" ਬੋਤਾ ਸਿੰਘ ਨੇ ਆਪਣਾ ਲੱਖਣ ਲਾਹਿਆ। "ਤੁਸੀਂ ਵੇਖ ਲਿਓ, ਹੁਣ ਪਿੰਡਾਂ 'ਚ ਗ਼ਦਰ ਮੱਚੂ।" ਅਮਲੀ ਬੋਲਿਆ। "ਤੂੰ ਕਦੇ ਚੱਜ ਦੀ ਗੱਲ ਤਾਂ ਕਰਨੀ ਨਾ ਹੋਈ, ਮੁਰਦਾ ਬੋਲੂ ਕੱਫਣ ਪਾੜੂ।" ਬੋਹੜ ਸਿੰਘ ਨੇ ਕਿਹਾ। "ਬਾਬਾ, ਏਸ ਗੱਲ 'ਚ ਮੁਰਦਾ ਕਿੱਥੋਂ ਆ ਵੜਿਆ?" ਅਮਲੀ ਨੇ ਤੇਗਾ ਸਿੰਘ ਵੱਲ ਝਾਕ ਕੇ ਅੱਖ ਦੱਬੀ। "ਜਿਵੇਂ ਤੇਰੇ ਖਾਲਸੇ ਦੇ ਰਾਜ 'ਚ ਗ਼ਦਰ ਆ ਵੜਿਆ।" ਬਾਬੇ ਨੇ ਅਮਲੀ ਦੇ ਗਿੱਟੇ 'ਤੇ ਮਾਰੀ। "ਮੇਰੀ ਤਾਂ ਗੱਲ ਸੱਚੀ ਹੋਊ, ਵੇਖ ਲਿਓ, ਮੈਨੂੰ ਤਾਂ ਲੱਗਦੈ ਬੁੱਢਿਆਂ ਦੀ ਅਕਲ ਤਾਂ ਬੂਟਾ ਅਲੀ ਦਾ ਖੋਤਾ ਚਰੀ ਫਿਰਦੈ।" ਆਖ ਕੇ ਨੱਥੂ ਡੱਡੂ ਵਾਂਗ ਛਾਲ ਮਾਰ ਕੇ ਬੋਹੜ ਸਿੰਘ ਕੋਲੋਂ ਵਿੱਥ ਪਾ ਗਿਆ। "ਓਏ ਅਮਲੀਆ, ਹੋਸ਼ ਨੂੰ ਹੱਥ ਮਾਰ, ਮੇਰਾ ਖੋਤਾ ਇੰਨਾ ਮੂਰਖ ਨਹੀਂ ਹੈ, ਉਹ ਵੀ ਬੰਦਾ ਕਬੰਦਾ ਵੇਖ ਕੇ ਮੂੰਹ ਮਾਰਦੈ।" ਮਰਾਸੀ ਦਾ ਵੀ ਦਾਅ ਚੱਲ ਗਿਆ। "ਗੰਦੀਏ ਔਲਾਦੇ, ਹੁਣ ਤੇਰੇ ਵੀ ਖੰਭ ਨਿਕਲ ਆਏ।" ਬੋਹੜ ਸਿੰਘ ਨੇ ਬੂਟੇ ਅਲੀ ਨੂੰ ਝਿੜਕਿਆ। "ਮਰਾਸੀਆ, ਖੰਭ ਪਤੈ ਕਦੋਂ ਨਿਕਲਦੇ ਐ?" ਅਮਲੀ ਨੇ ਛੇੜਿਆ। "ਪਤਾ ਪਤਾ, ਤੇਰੇ ਆਂਗੂੰ ਧੌਣ 'ਤੇ ਕੁੱਜਾ ਨਹੀਂ ਬੰਨ੍ਹੀ ਫਿਰਦਾ, ਅੱਲਾ ਦੀ ਮਿਹਰ ਨਾਲ ਇਹਦੇ 'ਚ ਅਕਲ ਵੀ ਹੈਗੀ ਆ।" ਮਰਾਸੀ ਨੇ ਆਪਣੇ ਘੋਣ-ਮੋਣ ਸਿਰ ਉੱਪਰ ਪਟੋਕੀ ਮਾਰਦਿਆਂ ਕਿਹਾ। "ਸਬਰ ਕਰ, ਬੰਦਾ ਸਿੰਘ ਆ ਲੈਣ ਦੇ, ਫਿਰ ਦੇਖਦੇ ਆਂ ਤੇਰੀ ਅਕਲ।" "ਖ਼ਬਰਦਾਰ ਓਏ ਨੱਥਿਆ," ਬਾਬੇ ਫੂਲਾ ਸਿੰਘ ਨੇ ਡਾਂਟਿਆ। "ਆਪਾਂ ਸਾਰੇ ਪਿੰਡ 'ਚ ਭਰਾਵਾਂ ਵਾਂਗੂੰ ਰਹਿੰਦੇ ਆਂ, ਦੁੱਖ-ਸੁੱਖ ਦੇ ਸਾਂਝੀ, ਕਿਸੇ 'ਚ ਦਰੈਤ ਨਹੀਂ। ਇਹੋ ਜਿਹੀ ਗੱਲ ਮੁੜ ਕੇ ਨਾ ਕਰਨੀਂ, ਬਾਦਸ਼ਾਹੀਆਂ ਤਾਂ ਪਾੜ ਪਾਉਂਦੀਆਂ ਮੂਰਖੋ।" "ਬਾਬਾ, ਗੱਲ ਤਾਂ ਗ਼ਦਰ ਆਲੀ ਸੀ, ਐਵੇਂ ਹੋਰ ਪਾਸੇ ਨੂੰ ਤੁਰ ਪਈ।" ਅਮਲੀ ਨੇ ਗਿੱਚੀ ਖੁਰਕੀ, "ਤੇਰੀ ਗੱਲ 'ਚ ਊਂ ਦੇਖੀਏ ਤਾਂ ਬਹੁਤਾ ਝੂਠ ਨਹੀਂ ਐ। ਭਲਾ ਕਰੋੜੀ ਸਿੰਘ ਕਿਵੇਂ ਜ਼ਮੀਨ ਦੇ ਦੂ ਜੱਟਾਂ ਨੂੰ? ਹੁਣ ਉਹਦੀ ਜ਼ਮੀਨ ਤਾਂ ਚੂੜ੍ਹੇ ਚਮਾਰ ਵੀ ਵਾਹੁੰਦੇ ਐ। ਬੰਦਾ ਸਿੰਘ ਹੁਣ ਇਹਨਾਂ ਨੂੰ ਬਣਾ ਦਊ ਜ਼ਮੀਨਾਂ ਦੇ ਮਾਲਕ। ਹੁਣ ਇਹ ਵੀ ਜੱਟਾਂ 'ਚ ਰਲਣਗੇ। ਹੈ ਤਾਂ ਇਹ ਜੰਗੋਂ ਤੇਰ੍ਹਵੀਂ ਗੱਲ।" ਫੂਲਾ ਸਿੰਘ ਬੋਲਿਆ। "ਸਿੰਘ ਤਾਂ ਹੁਣ ਇਹੀ ਆਖ ਕੇ ਗਿਆ, ਖਾਲਸੇ ਦੇ ਰਾਜ 'ਚ ਜ਼ਮੀਨਾਂ ਉਹਦੀਆਂ, ਜਿਹੜਾ ਵਾਹੂ। ਭਲਾ ਹੁਣ ਕਰੋੜੀ ਸਿੰਘ ਕਿਵੇਂ ਹਲ ਵਾਹੂ?" ਨੱਥੂ ਤੋਂ ਫੇਰ ਨਹੀਂ ਚੁੱਪ ਰਿਹਾ ਗਿਆ, ਉਹ ਤਾਂ ਬੋਲਦਾ ਨੂੰ ਭਾਲ ਕੇ ਲੈ ਆਊ। ਬੂਟੇ ਆਲੇ ਨੇ ਹੱਸਦਿਆਂ ਕਿਹਾ, "ਅੱਛਾ ਬਈ, ਜੇ ਭਲਾ ਕਰੋੜੀ ਸਿੰਘ ਨੂੰ ਪੋਹਲੀ ਆਲੇ ਵਾਹਣ 'ਚ ਛੱਡਣਾ ਹੋਵੇ?" ਅਮਲੀ ਨੇ ਫੇਰ ਚਕੂੰਦਰ ਛੱਡੀ। "ਤੂੰ ਬਾਜ਼ ਨਹੀਂ ਆਉਂਦਾ ਨੱਥਿਆ।"
ਫੂਲਾ।
ਫੂਲਾ ਸਿੰਘ ਨੇ ਝਿੜਕਿਆ। "ਬਾਬਾ, ਮੈਂ ਤਾਂ ਸਬੈਕੀ ਗੱਲ ਕੀਤੀ ਆ। ਇਹ ਚੜ੍ਹੇ ਚੌਧਰੀ ਦੂਰ ਖੜ੍ਹੇ ਹੀ ਚਾਦਰਾਂ ਝਾੜੀ ਜਾਣਗੇ, ਪਰ ਜੇ ਕਿਸੇ ਮੁਜ਼ਾਰੇ ਦੀ ਤੀਵੀਂ ਮਾਣੀ।" "ਓਏ ਕੋਹੜਿਆ, ਏਸ ਪਾਸੇ ਨਹੀਂ ਜਾਣਾ।" ਬੋਹੜ ਸਿੰਘ ਨੇ ਕਾਹਲੀ ਨਾਲ ਵਰਜਿਆ। "ਬਾਬਾ, ਕਿਸੇ ਨੂੰ ਤਾਂ ਏਸ ਪਾਸੇ ਜਾਣਾ ਈ ਪਊ।" "ਕੰਜਰਾ, ਪਿੰਡਾਂ ਦੀਆਂ ਧੀਆਂ-ਭੈਣਾਂ ਸਾਂਝੀਆਂ ਹੁੰਦੀਆਂ।" "ਬਾਬਾ, ਤੇਰੇ ਮੇਰੇ ਅਰਗਿਆਂ ਲਈ ਤਾਂ ਸਾਂਝੀਆਂ, ਚੌਧਰੀ ਲਈ ਨਹੀਂ ਤਾਂ।" ਨੱਥਿਆ, ਬੰਦਾ ਬਣ ਬਈ।" "ਬੱਸ।" ਫੂਲਾ ਸਿੰਘ ਨੇ ਹੱਥ ਦਾ ਪੰਜਾ ਖਿਲਾਰ ਕੇ ਉਸ ਨੂੰ ਰੋਕ ਦਿੱਤਾ। ਪਰ ਨੱਥੂ ਅਮਲੀ ਕਿੱਥੇ ਟਲਣ ਵਾਲਾ ਸੀ, ਬੋਲਿਆ, "ਕੱਲਾ ਬੰਦਾ ਨਹੀਂ ਬਾਬਾ, ਹੁਣ ਬੰਦਾ ਸਿਉਂ ਬਹਾਦਰ ਬਣੂ। ਬਥੇਰਾ ਕੁਛ ਅੱਖਾਂ ਬੰਦ ਕਰਕੇ ਜਰ ਲਿਆ। ਸਿੰਘ ਦੱਸ ਗਿਆ, ਖਾਲਸੇ ਦਾ ਰਾਜ ਹੋ ਗਿਆ ਹੁਣ। ਇਹਨਾਂ ਚੌਧਰੀਆਂ ਨਾਲ ਵੀ ਵਹੀ ਖਾਤੇ ਬਰਾਬਰ ਕਰਨੇ ਐ।" "ਜਮਾਂ ਈ ਸਹੀ ਗੱਲ ਐ ਨੱਥੂ ਅਮਲੀ ਦੀ।" ਬੋਤਾ ਸਿੰਘ ਨੇ ਨੱਥੂ ਨਾਲ ਸੁਰ ਰਲਾਈ। "ਹਾਂ।" ਨੱਥੂ ਅਮਲੀ ਨੇ ਇੱਕ ਅੱਖ ਮੀਚਦਿਆਂ ਸਿਰ ਹਿਲਾ ਕੇ ਕਿਹਾ, "ਹਿਸਾਬ-ਕਿਤਾਬ ਹੋਣਾ ਚਾਹੀਦੈ ਜਮਾਂ ਬਰਾਬਰ। ਆਖ਼ਰ ਬੋਤਾ ਚਾਚਾ ਸਿਉਂ ਵੀ ਵੇਲੇ ਸਾਲਾਂ ਤੋਂ ਚੌਧਰੀ ਕਰੋੜੀ ਸਿੰਘ ਦੀ ਭੋਈਂ ਵਾਹੁੰਦਾ ਬੀਜਦਾ।" "ਛੱਡੋ ਇਹਨਾਂ ਗੱਲਾਂ ਨੂੰ ਨੱਥਿਆ, ਆਪਣੇ ਪਿੰਡ ਦੇ ਚੋਬਰ ਵੀ ਗਏ ਹੋਏ ਨੇ ਸਿੰਘਾਂ ਦੀ ਫੌਜ 'ਚ। ਅਸਲ ਗੱਲ ਤਾਂ ਉਹ ਦੱਸਣਗੇ ਜਦੋਂ ਮੁੜੇ।" ਬੋਹੜ ਸਿੰਘ ਨੇ ਗੱਲ ਨੂੰ ਮੁੜਾ ਦਿੱਤਾ। "ਭੁੱਲ ਜਾ ਬਾਬਾ, ਘਰਾਂ ਵੱਲੋਂ ਤਾਂ ਉਹ ਡੱਕੇ ਤੋੜ ਕੇ ਗਏ ਐ। ਜਿਸ ਦਿਨ ਤੁਰੇ ਸੀ, ਮੈਂ ਉੱਥੇ ਈ ਸੀ। ਅਰਦਾਸ ਕੀਤੀ, ਜੈਕਾਰੇ ਛੱਡੇ। ਆਖਦੇ ਸੀ ਦਸਵੇਂ ਗੁਰੂ ਨੇ ਹਾਕ ਮਾਰੀ ਐ। ਹੁਣ ਜੀਂਦੇ ਜੀਅ ਤਾਂ ਉਹ ਉਹਨਾਂ ਵੱਲ ਪਿੱਠ ਨਹੀਂ ਕਰਨੀ। ਪਸੇਰੀ-ਪਸੇਰੀ ਛੋਲੇ ਭੁਣਾ ਕੇ ਮਗਰੀਆਂ ਮਾਰ ਲਈਆਂ ਤੇ ਤੁਰ ਗਏ। ਕਿਸੇ ਦੇ ਹੱਥ 'ਚ ਗੰਡਾਸਾ, ਕਿਸੇ ਦੇ ਹੱਥ 'ਚ ਡਾਂਗ।" ਅਮਲੀ ਨੇ ਜੋਸ਼ ਨਾਲ ਦੱਸਿਆ। "ਕਿਤੇ ਛੋਲੇ ਚੱਬ ਕੇ ਈ ਨਾ ਮੁੜ ਆਉਣ ਆਪਣੇ ਗੱਭਰੂ, ਪਿੰਡ ਨੂੰ ਦਾਗ਼ ਲਾ ਦੇਣ।" ਇੱਕ ਗੱਭਰੂ ਬੋਲਿਆ, "ਛੋਲੇ ਚਬਾ ਕੇ ਆਉਣਗੇ ਤੁਰਕਾਂ ਨੂੰ, ਗੁਰੂ ਦੇ ਸਿੰਘ ਐ ਫਿਰ ਵੀ।" ਗੁਰੂ ਦੀਆਂ ਕਿਆ ਬਾਤਾਂ, ਪਹਿਲਾਂ ਪਿਓ ਸ਼ਹੀਦ ਕਰਵਾਇਆ, ਫਿਰ ਚਾਰ ਪੁੱਤਰ ਸ਼ਹੀਦ ਕਰਵਾ ਲਏ। ਸਦਮੇ 'ਚ ਮਾਤਾ ਵਾਹਿਗੁਰੂ ਨੂੰ ਪਿਆਰੀ ਹੋ ਗਈ। ਆਨੰਦਪੁਰ ਛੱਡਿਆ, ਚਮਕੌਰ ਦੀ ਗੜ੍ਹੀ ਛੱਡੀ। ਕਿੱਥੇ ਗਿਆ ਗੁਰੂ ਦੂਰ ਪਰਦੇਸ ਮਰਾਠਿਆਂ ਦੀ ਧਰਤੀ। ਬਈ ਬੱਲੇ-ਬੱਲੇ, ਧੰਨ ਐ ਤੂੰ ਦਾਤਾ, ਧੰਨ ਤੇਰੇ ਚੋਜ, ਧੰਨ ਸਿੱਖੀ। ਫੂਲਾ ਸਿੰਘ ਨੇ ਅੱਖਾਂ ਬੰਦ ਕਰਕੇ ਹੱਥ ਜੋੜ ਲਏ। ਸਾਰੇ ਚੁੱਪ ਹੋ ਗਏ। ਤ੍ਰਿਵੈਣੀ ਹੇਠ ਮਾਹੌਲ ਸੰਜੀਦਾ ਹੋ ਗਿਆ। ਬੂਟਾ ਮਰਾਸੀ ਵੀ ਚੁੱਪ ਸੀ। ਅੰਦਰੋਂ ਤਾਂ ਉਹ ਵੀ ਸੋਚਦਾ ਸੀ, ਸੂਬੇ ਨੂੰ ਬੱਚਿਆਂ ਉੱਪਰ ਜ਼ੁਲਮ ਨਹੀਂ ਸੀ ਕਰਨਾ ਚਾਹੀਦਾ। ਅੱਜ ਮੀਰਜ਼ਾਦਾ ਚੁੱਪ ਐ ਬਈ। ਅਮਲੀ ਦੀਆਂ ਅੱਖਾਂ ਵਿੱਚ ਫਿਰ ਸ਼ਰਾਰਤ ਸੀ। ਖਾਲਸੇ ਦਾ ਰਾਜ ਸੁਣ ਕੇ ਇਹਦੀ ਬੋਲਤੀ ਬੰਦ ਹੋ ਗਈ। ਤੇਂਗਾ ਸਿੰਘ ਹੱਸਿਆ, ਭਾਗ ਲੱਗੇ ਰਹਿਣ, ਅੱਲਾ ਬਹੁਤਾ ਰਿਜ਼ਕ ਦੇਵੇ, ਕਿਸੇ ਦਾ ਰਾਜ ਆਜੇ ਜਜਮਾਨੋ। ਅਸੀਂ ਤਾਂ ਸਭ ਦੀ ਖ਼ੈਰ ਮੰਗਣੀ ਐ। ਮੈਂ ਤਾਂ ਸੋਚੀ ਜਾਂਦਾ ਸੀ, ਮੇਰੀਆਂ ਬੱਕਰੀਆਂ ਖੁੱਲ੍ਹ ਕੇ ਮੇਮਣਿਆਂ ਕੋਲ ਨਾ ਜਾ ਪੜਨ ਖੜ੍ਹਨ, ਸਾਰਾ ਦੁੱਧ ਚੁੰਘ ਜਾਣਗੇ। ਆਖਦਾ ਬੂਟਾ ਅਲੀ ਉੱਠ ਕੇ ਲੁੰਗੀ ਝਾੜਨ ਲੱਗਾ। ਮਰਾਸੀ ਵੀ ਉੱਠਣ ਦਾ ਬਹਾਨਾ ਹੀ ਭਾਲਦਾ ਸੀ। ਬੋਤਾ ਸਿੰਘ ਨੇ ਕਿਹਾ, ਨਗਰ ਖੇੜਾ ਵਸਦਾ ਰਹੇ। ਆਖ ਕੇ ਮਰਾਸੀ ਘਰ ਨੂੰ ਵਗ ਤੁਰਿਆ। ਉਸਦੀ ਛੂਹਲੀ ਤੋਰ ਵੇਖ ਕੇ ਫੂਲਾ ਸਿੰਘ ਨੇ ਕਿਹਾ, ਮਰਾਸੀ ਖ਼ੈਰ ਹੱਥਾਂ ਨੀ, ਇਹ ਮੁਖ਼ਬਰੀ ਕਰੂੰ ਵੇਖ ਲਓ। ਇਹ ਗੱਲ ਸੁਣ ਕੇ ਤ੍ਰਿਵੈਣੀ ਦੀ ਛਾਂ ਸਹਿਮ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਬਾਬਾ ਬੰਦਾ ਸਿੰਘ ਜੀ ਦਾ ਇਤਿਹਾਸ ਸੁਣਨ ਵਾਸਤੇ ਸਾਡੇ ਚੈਨਲ ਜੀਵਨ ਸਾਖੀ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।